ਮੋਰਚਾ ਤਾਂ ਉਹਨਾਂ ਨੇ ਖਿੰਡਾਤਾ, ਪਰ ਕੰਮ ਬਿਲਕੁਲ ਕਾਇਰਾਂ ਵਾਲਾ ਕੀਤਾ। ਮੀਟਿੰਗ ਤੇ ਸੱਦ ਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ। ਸਾਡੀ ਗਲਤੀ ਸੀ ਕਿ ਅਸੀਂ ਸਰਕਾਰ ਦੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਬਜਾਏ ਇਹ ਕਹਿ ਸਕਦੇ ਸੀ ਕਿ ਇੱਥੇ ਆ ਕੇ ਗੱਲ ਕਰ। ਮਰਦਾਂ ਵਾਲਾ ਕੰਮ ਇਹ ਹੁੰਦਾ ਹੈ ਕਿ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਉਦੋਂ ਆ ਕੇ ਚੁਕਾ ਦਿੰਦੇ, ਫਿਰ ਮੰਨ ਲੈਂਦੇ ਵੀ ਚੁਕਾਤਾ। ਪਿੱਛੋਂ ਵਾਰ ਕਰਕੇ ਚੁਕਾਇਆ। ਜਦੋਂ ਪਿੱਛੋਂ ਵਾਰ ਕਰਦਾ ਕੋਈ, ਉਹ ਡਰਿਆ ਹੁੰਦਾ, ਡਰਪੋਕ ਹੁੰਦਾ, ਹਾਰਿਆ ਮਨੁੱਖ ਪਿੱਛੋਂ ਵਾਰ ਕਰਦਾ ਹੈ। ਸਾਰੇ ਜਿਸ ਤਰੀਕੇ ਦੇ ਨਾਲ ਤੁਹਾਡੇ ਸਾਰਿਆਂ ਦੇ ਦਰਸ਼ਨ ਹੋਏ ਨੇ, ਚਾਰ ਮਹੀਨਿਆਂ ਤੋਂ ਬਾਅਦ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬੜੀ ਮਨ ਨੂੰ ਸ਼ਾਂਤੀ ਮਿਲੀ ਹੈ, ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਦੀ ਸੰਗਤ ਦੇ ਵਿੱਚ ਆਇਆ, ਸੰਗਤ ਨੂੰ ਮਿਲਿਆ। ਸਵਾਲ ਇਹ ਹੈ ਕਿ ਮੈਂ ਇਸ ਗੱਲ ਲਈ ਕਿ ਜੇ ਮੈਂ ਬੋਲਦਾ ਤੇ ਆਪਣੀ ਪਿੱਠ ਥਪਥਪਾਉਣ ਵਾਲੀ ਗੱਲ ਬਣਦੀ ਹੈ, ਪਰ ਰਿਹਾ ਨਹੀਂ ਜਾਂਦਾ ਇਸ ਗੱਲ ਨੂੰ ਕਹੇ ਬਿਨਾਂ ਕਿ ਮੈਨੂੰ ਜਿਸ ਦਿਨ ਸਾਨੂੰ ਚੱਕਿਆ ਤੇ ਕਾਕਾ ਸਿੰਘ ਹੋਰਾਂ ਨੂੰ ਅੱਡ ਲੈ ਗਏ, ਸਾਨੂੰ ਅੱਡ ਕਰਤਾ, ਸਾਡੀ ਆਪਸ ਵਿੱਚ ਜਿਹਨੇ ਦੋਹਾਂ ਨੇ ਬੈਠ ਕੇ ਕੋਈ ਰਣਨੀਤੀ ਘੜਨੀ ਹੁੰਦੀ ਹੈ, ਕੋਈ ਵਿਚਾਰ ਕਰਨੀ ਹੁੰਦੀ ਹੈ ਕਿ ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵੀ ਚਲੋ ਜਿੱਥੋਂ ਅੱਜ ਜਿਵੇਂ ਠੀਕ ਲੱਗਿਆ ਉਹ ਆਗੂਆਂ ਨੇ ਆਦੇਸ਼ ਦਿੱਤਾ। ਹੁਕਮ ਹੋਇਆ ਸੀ ਆਪਣੇ ਨਗਰ ਵਾਸਤੇ ਕਿ ਡੱਲੇ ਵਾਲੇ ਤੋਂ ਮੋਰਚਾ ਸ਼ੁਰੂ ਕਰ ਲਿਆ ਜਾਏ। ਡੱਲੇਵਾਲ ਪਿੰਡ ਦੀ ਸਮੁੱਚੀ ਸੰਗਤ ਨੇ, ਸਾਡੀਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਨੌਜਵਾਨਾਂ ਨੇ ਉਹ ਹੁਕਮ ਨੂੰ ਮੰਨਿਆ, ਬਾਖੂਬੀ ਨਿਭਾਇਆ। ਉਹਨਾਂ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਤੇ ਪ੍ਰਸ਼ਾਸਨ ਹਮਲਾ ਕਰ ਰਿਹਾ ਸੀ, ਦਬਾਅ ਬਣਾ ਰਿਹਾ ਸੀ, ਡਰਾ ਰਿਹਾ ਸੀ, ਮੈਂ ਧੰਨਵਾਦੀ ਹਾਂ ਮੈਂ ਫਿਰ ਸਾਰੀਆਂ ਸੰਗਤਾਂ ਦਾ, ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਮੇਰੇ ਨੌਜਵਾਨ, ਮੇਰੇ ਬਜ਼ੁਰਗ, ਜਿਨ੍ਹਾਂ ਨੇ ਉਸ ਵੇਲੇ ਹੌਸਲਾ ਬਣਾ ਕੇ ਰੱਖਿਆ, ਪਰਵਾਹ ਨਹੀਂ ਕੀਤੀ, ਤਕੜੇ ਹੋ ਕੇ ਟੱਕਰਾ ਲਿਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਮੇਰਾ ਰੋਮ ਰੋਮ ਰਿਣੀ। ਦੂਸਰਾ, ਕਾਕਾ ਸਿੰਘ ਨੇ ਗੱਲ ਕੀਤੀ, ਅਭਿਮਨਿਊ ਕੋਹਾੜ ਨੇ ਗੱਲ ਕੀਤੀ। ਦੇਖੋ, ਜਿਸ ਵੇਲੇ ਆਪਾਂ ਇਹ ਸਟੈਪ ਚੱਕਣ ਲੱਗੇ ਸੀ, ਇਹ ਕਿਉਂ ਚੱਕਿਆ? ਐਵੇਂ ਨਹੀਂ ਚੱਕਿਆ ਸੀ, ਸਾਨੂੰ ਦਿਸਦਾ ਸੀ। ਅਭਿਮਨਿਊ ਨੇ ਗੱਲ ਕਹੀ ਹੈ ਨਾ ਕਿ ਬਈ ਡਬਲਯੂ ਟੀ ਓ ਇਹ ਤੁਹਾਡੀ ਸਮਝ 'ਚ ਨਹੀਂ ਆਉਣਾ, ਡਬਲਯੂ ਟੀ ਓ ਕੀ ਫੰਡਾ ਹੈ। ਮੈਂ ਤੁਹਾਨੂੰ ਮੋਟੀ ਗੱਲ ਦੱਸਦਾ, ਅਮਰੀਕਾ ਆਪਦੀ ਮਰਜ਼ੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਹਕੀਕਤ ਗੱਲ ਇਹ ਹੈ। ਤੇ ਧਰਤੀ ਤੇ ਕਬਜ਼ਾ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜ਼ਮੀਨ ਛਡਾਈ ਜਾਏ। ਉਹਨੂੰ ਛਡਾਉਣ ਦੇ ਲਈ ਬਹੁਤ ਚਿਰ ਤੋਂ ਲੱਗੇ ਹੋਏ ਨੇ। ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਕਿ ਉਹਨਾਂ ਨੇ ਕਿਹਾ ਕਿ ਵੀ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਪੋਲਟਰੀ ਪ੍ਰੋਡਕਟ ਨੇ, ਉਹਨਾਂ ਤੇ ਤੁਸੀਂ ਟੈਕਸ ਨਹੀਂ ਲਾਓਗੇ। ਇਹਦਾ ਮਤਲਬ ਜੇ ਟੈਕਸ ਨਹੀਂ ਲਾਓਗੇ ਤਾਂ ਉਹਨਾਂ ਦੀ ਮਰਜ਼ੀ ਨਾਲ ਜੇ ਇੱਥੇ ਆ ਕੇ ਉਹ ਵਿਕੂਗਾ ਤੇ ਤੁਹਾਡਾ ਤੁਹਾਡਾ ਸਾਰੇ ਦਾ ਸਾਰਾ ਧੰਦਾ ਖਤਮ। ਅਸਲ ਕਹਾਣੀ ਇਹਦੇ ਮਗਰ ਆ ਹੈ। ਤਾਂ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ, ਉਹ ਸਾਡੇ ਤੇ ਫਿਰ ਗੋਲੀਆਂ ਚਲਾਉਣਗੇ, ਉਹ ਗੋਲੀਆਂ ਚੱਲਣਗੀਆਂ ਆਪਣੇ ਤੇ। ਇਹ ਉਹਦੇ ਚੋਂ ਗੋਲੀਆਂ ਚੱਲੀਆਂ ਨੇ। ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮ ਐਸ ਪੀ ਹੈ ਜਿਹੜੀ, ਇਹ ਡਬਲਯੂ ਟੀ ਓ ਦੀਆਂ ਧਾਰਾਵਾਂ ਦਾ ਵਿਰੋਧ ਕਰਦੀ ਹੈ। ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਊਗਾ। ਇੰਨੇ ਤਕੜੇ ਹੋ ਕੇ ਲੜਨਾ ਪਏਗਾ। ਮੈਂ ਜਿਹੜੀ ਗੱਲ ਕਹਿ ਰਿਹਾ ਸੀ, ਮੈਂ ਧੰਨਵਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ, ਪੰਜਾਬ ਦੇ ਨੌਜਵਾਨਾਂ, ਹਰਿਆਣੇ ਦੇ ਨੌਜਵਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਸਾਡੇ ਬਜ਼ੁਰਗਾਂ ਦਾ ਧੰਨਵਾਦੀ ਹਾਂ ਕਿ ਜਿਸ ਵੇਲੇ ਮੈਂ ਇਹ ਸਟੈਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ, ਇੱਕ ਗੱਲ ਹੈ, ਜੇ ਤਾਂ ਸਰਕਾਰ ਆਪਾਂ ਨੂੰ ਚੱਕ ਗਈ ਇੱਥੋਂ, ਫਿਰ ਤਾਂ ਆਪਾਂ ਹਾਰ ਜਾਵਾਂਗੇ, ਤੇ ਜੇ ਸਰਕਾਰ ਨੂੰ ਤੁਸੀਂ ਚੱਕਣ ਨਾ ਦਿੱਤਾ, ਫਿਰ ਆਪਾਂ ਜਿੱਤ ਜਾਵਾਂਗੇ। ਇਹ ਮੈਂ ਕਹੀ ਸੀ ਗੱਲ, ਤੇ ਉਹ ਫਿਰ ਸਾਡੇ ਨੌਜਵਾਨਾਂ ਨੇ ਤਿੰਨ ਮਹੀਨੇ ਨਿਭਾਇਆ।
ਪੂਰਾ ਡਟ ਕੇ ਨਿਭਾਇਆ। ਦਿਨੇ ਵੀ ਪਹਿਰਾ, ਰਾਤ ਨੂੰ ਵੀ ਪਹਿਰਾ, ਹਰ ਵਕਤ ਉਹਨਾਂ ਨੌਜਵਾਨਾਂ ਦਾ ਪਹਿਰਾ ਚੱਲਦਾ ਸੀ। ਸਰਕਾਰ ਦੀ ਜੁਰਤ ਨਹੀਂ ਪਈ ਤੁਹਾਡੇ ਮੋਰਚੇ ਨੂੰ ਛੇੜ ਜਾਣ। ਉਦੋਂ ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਕਿ ਨਾ ਜੀ, ਹੁਣ ਤਾਂ ਉੱਥੇ ਨੁਕਸਾਨ ਬਹੁਤ ਬਾਹਲਾ ਹੋਊਗਾ, ਅਸੀਂ ਹੁਣ ਹਾਲਾਤ 'ਚ ਨਹੀਂ ਗੇ, ਅਸੀਂ ਨਹੀਂ ਉੱਥੇ ਜਾ ਕੇ ਮੋਰਚੇ ਨੂੰ ਛੇੜ ਸਕਦੇ। ਇਹੀ ਭਗਵੰਤ ਮਾਨ ਦੀ ਸਰਕਾਰ ਸੀ। ਤੋ ਮੈਂ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਪਰ ਇੱਕ ਗੱਲ ਜ਼ਰੂਰ ਹੈ, ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜ਼ਿੰਦਗੀ 'ਚ ਰੋਜ਼ ਕਿਤੇ ਨਾ ਕਿਤੇ ਕੁਝ ਸਿੱਖਣਾ ਪੈਂਦਾ ਹੈ। ਮੈਂ ਆਪਣੇ ਚਾਲੀ ਸਾਲ 'ਚ ਇਹ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਮੀਟਿੰਗ ਤੇ ਸੱਦ ਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਹਮਲਾ ਨਹੀਂ ਕਰਦੀ। ਮੇਰਾ ਤਜਰਬਾ ਸੀ ਇਹ। ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ। ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ, ਕਿਉਂ, ਕੀ ਮਤਲਬ ਕੀ ਨਿਕਲਦਾ ਹੈ, ਕਦੇ ਨਹੀਂ ਹੋਇਆ ਇਹ। ਔਰ ਉਹਦੇ ਚੋਂ ਸਾਡੀ ਗਲਤੀ ਸੀ, ਮੈਂ ਮੰਨਦਾ ਕਿ ਅਸੀਂ ਸਰਕਾਰ ਦੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਬਜਾਏ ਇਹ ਕਹਿ ਸਕਦੇ ਸੀਗੇ ਕਿ ਇੱਥੇ ਆ ਕੇ ਗੱਲ ਕਰ। ਥੋੜ੍ਹੀ ਥੋੜ੍ਹੀ ਗਲਤੀ ਆਪਾਂ ਸਾਰਿਆਂ ਤੋਂ ਹੋ ਗਈ। ਆਪਾਂ ਮੋਰਚੇ ਨੂੰ ਅਵੇਸਲਾ ਹੋ ਗਏ ਸਾਰੇ। ਤੁਸੀਂ ਆਪਣੀ ਥਾਂ ਤੇ ਅਵੇਸਲੇ ਹੋ ਗਏ, ਅਸੀਂ ਆਪਣੀ ਥਾਂ ਤੇ ਅਵੇਸਲੇ। ਕੋਈ ਇਹ ਨਹੀਂ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਚਾਲੀ ਪੰਜਾਹ ਸਾਲ ਦਾ ਇਤਿਹਾਸ ਦੱਸਦਾ ਸੀਗਾ ਕਿ ਕਦੇ ਇਹ ਗੱਲ ਹੋਈ ਨਹੀਂ ਕਿ ਗੱਲਬਾਤ ਲਈ ਸੱਦੇ ਦੇ ਕੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਤੇ ਮਗਰੋਂ ਮੋਰਚਾ ਖਿੰਡਾ ਦੇਣ। ਪਰ ਇੱਕ ਗੱਲ ਜ਼ਰੂਰ ਹੈ, ਮੋਰਚਾ ਤਾਂ ਉਹਨਾਂ ਨੇ ਖਿੰਡਾਤਾ, ਪਰ ਕੰਮ ਬਿਲਕੁਲ ਕਾਇਰਾਂ ਵਾਲਾ ਕੀਤਾ। ਮਰਦਾਂ ਵਾਲਾ ਕੰਮ ਇਹ ਹੁੰਦਾ ਹੈ ਕਿ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਉਦੋਂ ਆ ਕੇ ਚੁਕਾ ਦਿੰਦੇ, ਫਿਰ ਮੰਨ ਲੈਂਦੇ ਵੀ ਚੁਕਾਤਾ ਮੋਰਚਾ। ਉਦੋਂ ਤਾਂ ਹਿੰਮਤ ਨਹੀਂ ਪਈ। ਤੇ ਜਦੋਂ ਚੁਕਾਇਆ, ਪਿੱਛੋਂ ਵਾਰ ਕਰਕੇ ਚੁਕਾਇਆ। ਜਦੋਂ ਪਿੱਛੋਂ ਵਾਰ ਕਰਦਾ ਕੋਈ, ਉਹ ਡਰਿਆ ਹੁੰਦਾ ਹੈ, ਡਰਪੋਕ ਹੁੰਦਾ, ਹਾਰਿਆ ਮਨੁੱਖ ਪਿੱਛੋਂ ਵਾਰ ਕਰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦਿੰਦਾ ਹੈ ਕਿ ਮੋਰਚਾ ਭਾਵੇਂ ਚੁਕਾ ਗਏ, ਲੇਕਿਨ ਡਰੇ ਹੋਇਆਂ ਨੇ ਮੋਰਚਾ ਚੁਕਾਇਆ ਹੈ, ਹਾਰਿਆ ਹੋਇਆਂ ਨੇ ਮੋਰਚਾ ਚੁਕਾਇਆ ਹੈ। ਆਪਾਂ ਅਭਿਮਨੂ ਨੇ ਬਹੁਤ ਗੱਲਾਂ ਦੱਸੀਆਂ ਤੁਹਾਨੂੰ, ਆਪਾਂ ਗੱਲ ਬਹੁਤ ਗਾਹਾਂ ਲੈ ਗਏ, ਐਡੀ ਘਬਰਾਉਣ ਵਾਲੀ ਗੱਲ ਨਹੀਂ, ਐਵੇਂ ਨਾ ਦਿਲ ਛੱਡ ਦਿਓ ਜੇ ਵੀ ਮੋਰਚਾ ਚੁਕਾਤਾ ਖਮਣੀ ਬਸ ਗਿਆ।